ਜੋ ਗ੍ਰੰਥੀ ਸਿੰਘ ਸੀਗਾ ਦੇਖ ਰਹੇ ਹੋ ਤਾਂ ਜਿੱਥੇ ਕਿ ਗੱਲ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਪਾਕਿਸਤਾਨ ਦੇ ਵਿੱਚ ਆਪਸੀ ਜਿਹੜੀ ਹੈ ਮੁੱਠਭੇੜ ਜਿਹੜੀ ਲੱਗੀ ਲੱਗੀ ਸੀ। ਜੇਕਰ ਗੱਲ ਕਰਦੇ ਹਾਂ ਤਾਂ ਜੰਗਬੰਦੀ ਤੋਂ ਪਹਿਲਾਂ ਦੀ ਗੱਲ ਹੈ, ਜਿੱਥੇ ਕਿ ਇੱਕ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਜੋ ਗ੍ਰੰਥੀ ਸਿੰਘ ਸੀਗਾ ਆਪਣੇ ਘਰ ਦੇ ਵਿੱਚ ਵਾਪਸ ਪਰਤਿਆ ਸੀਗਾ ਗੁਰਦੁਆਰਾ ਸਾਹਿਬ ਤੋਂ, ਤਾਂ ਉਹਨਾਂ ਦੀ ਜਿਹੜੀ ਹੈ ਆਪਣੇ ਘਰ ਦੇ ਵਿੱਚ ਇੱਕ ਵਿਰੋਧੀ ਜਿਹੜਾ ਦੁਸ਼ਮਣ ਵੱਲੋਂ ਜਿਹੜਾ ਇੱਕ ਗੋਲਾ ਡਿੱਗਦਾ ਹੈ ਤਾਂ ਦੁਸ਼ਮਣ ਦੇਸ਼ ਵੱਲੋਂ ਤਾਂ ਇੱਕ ਇੱਥੇ ਜਗ੍ਹਾ ਤੇ ਆਣ ਕੇ ਡਿੱਗਦਾ ਹੈ। ਉਹ ਤਸਵੀਰ ਜਿਹੜੀ ਹੈ ਤੁਹਾਨੂੰ ਬਿਲਕੁਲ ਜਿਹੜੀ ਦਿਖਾਵਾਂਗੇ। ਅਸੀਂ ਇਸ ਟਾਈਮ ਪੁੰਛ ਦੇ ਵਿੱਚ ਮੌਜੂਦ ਹਾਂ। ਇਹ ਪੁੰਛ ਦੀ ਜਗ੍ਹਾ, ਜਿਸ ਜਗ੍ਹਾ ਤੇ ਆਣ ਕੇ ਗੋਲਾ ਦਾਗਿਆ, ਗੋਲਾ ਜਿਹੜਾ ਡਿੱਗਦਾ ਹੈ ਤਾਂ ਉੱਥੋਂ ਜਿਹੜਾ ਲੈਂਟਰ ਵੀ ਉਹ ਵੀ ਟੁੱਟ ਜਾਂਦਾ ਹੈ। ਤਾਂ ਦੂਸਰੀ ਤਰਫ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਜਿੱਥੇ ਗੋਲੇ ਦਾ ਆਣ ਕੇ ਸ਼ੈਲ ਜਿਹੜਾ ਵੱਜਦਾ ਹੈ ਤਾਂ ਕਿਵੇਂ ਜਿਹੜਾ ਇਹ ਬਿਲਕੁਲ ਜਿਹੜਾ ਸ਼ਟਰ ਹੈ ਜਿਹੜਾ ਦੁਕਾਨ ਦਾ, ਇਸ ਨੂੰ ਪੂਰਾ ਛੰਨੀ ਕਰ ਦਿੱਤਾ ਹੈ, ਛਾਨਣੀ ਕਰ ਦਿੱਤਾ ਹੈ। ਤਾਂ ਜਿਹੜਾ ਗੋਲੇ ਦੇ ਜਿਹੜੇ ਸ਼ਰੇ ਨੇ ਉਹ ਕਿਵੇਂ ਜਿਹੜੇ ਸਾਰੇ ਪਾਸੇ ਜਿਹੜੇ ਪੱਤਰੇ ਜਿਹੜੇ ਖਿਲਰਦੇ ਨੇ, ਤਾਂ ਸਾਰੇ ਸ਼ਰੇ ਜਿਹੜੇ ਇੱਥੋਂ ਕਿਵੇਂ ਜਿਹੜੇ ਟੀਨ ਹੈ ਉਹ ਪਾੜ ਕੇ ਤਾਂ ਅੰਦਰ ਨੂੰ ਲੰਘਦਾ ਹੈ, ਤਾਂ ਖਿੜਕੀਆਂ ਜਿਹੜੀਆਂ ਪੂਰੀਆਂ ਟੁੱਟ ਜਾਂਦੀਆਂ। ਤੇ ਇੱਥੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੇ ਨੇ। ਗੁਰੂ ਘਰ ਤੋਂ ਜਦੋਂ ਵਾਪਿਸ ਆਉਂਦੇ ਨੇ ਤਾਂ ਇਸ ਜਗ੍ਹਾ ਤੇ ਮੌਜੂਦ ਹੁੰਦੇ ਨੇ ਗ੍ਰੰਥੀ ਅਮਰੀਕ ਸਿੰਘ। ਤਾਂ ਜਿਸ ਵਕਤ ਇੱਥੇ ਆਣ ਕੇ ਖੜ੍ਹਦੇ ਨੇ ਤਾਂ ਉਹਨਾਂ ਦੇ ਗੋਲਾ ਜਿਹੜਾ ਲੱਗਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਜਿਹੜੇ ਇਲਾਜ ਵਾਸਤੇ ਉਹਨੂੰ ਦੇਖਦੇ ਨੇ ਆਸ-ਪਾਸ ਦੇ ਲੋਕ, ਤਾਂ ਉਹ ਮ੍ਰਿਤਕ ਕਰਾਰ ਜਿਹੜਾ ਹੋ ਜਾਂਦਾ ਹੈ। ਤਾਂ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਮਾੜੀ ਤੇ ਮੰਦਭਾਗੀ ਘਟਨਾ ਹੋਈ ਜੀ ਜਿਹੜੀ ਅੱਜ ਤੁਹਾਡੇ ਵਿੱਚ ਤੁਹਾਡੇ ਜਿਹੜੇ ਬ੍ਰਦਰ ਉਹ ਨਹੀਂ ਰਹੇ, ਅਮਰੀਕ ਸਿੰਘ ਜੀ, ਕੀ ਕਹਿਣਾ?
ਜੀ ਜੀ ਸਰ, ਇਹ ਸੱਤ ਤਰੀਕ ਸਵੇਰੇ ਲਗਭਗ ਕੋਈ ਸਾਢੇ ਸੱਤ ਵਜੇ ਇੱਕ ਪਾਕਿਸਤਾਨ ਵੱਲੋਂ ਇੱਕ ਸ਼ੈੱਲ ਜਿਹੜਾ ਆ ਕਰਕੇ ਸਿਟੀ ਦੇ ਵਿੱਚ ਬੜੀ ਬੰਬਾਰਡਮੈਂਟ ਜਿਹੜੀ ਹੈ ਸਿਟੀ ਦੇ ਅੰਦਰ ਹੋਈ ਹੈ। ਤਕਰੀਬਨ ਜਿਹੜਾ ਹੈ ਉਹ ਦੋ ਸੌ ਤੋਂ ਵੱਧ ਗੋਲਾ ਜਿਹੜਾ ਉਹ ਸਿਟੀ ਦੇ ਅੰਦਰ ਵੱਜਿਆ ਹੈ ਤੇ ਉਸ ਦੇ ਵਿੱਚ ਇੱਕ ਗੋਲਾ ਜਿਹੜਾ ਉਹ ਸਾਹਮਣੇ ਆ ਕਰਕੇ ਉੱਥੇ ਵੱਜਿਆ, ਜਿਸ ਦੀ ਸਪਲਿੰਟਰਸ ਜਿਹੜੀ ਨੇ, ਜਿਹਦੀਆਂ ਛਿਮੜਾਂ ਜਿਹੜੀਆਂ ਨੇ, ਸਪਲਿੰਟਰਸ ਉਹਦੇ ਜਿਹੜੇ ਨੇ ਉਹ ਆ ਕਰਕੇ ਜੋ ਅਮਰੀਕ ਸਿੰਘ ਜੀ ਜਿਹੜੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਸਨ, ਕੀਰਤਨੀ ਸਿੰਘ ਸਨ, ਉਹ ਆਪਣੇ ਇਸ ਬੇਸਮੈਂਟ ਦੇ ਅੰਦਰ ਸਨ, ਇਸ ਸ਼ਟਰ ਤੋਂ ਅੰਦਰ ਸਨ ਉਹ। ਔਰ ਇਹ ਤੁਸੀਂ ਸ਼ਟਰ ਵੇਖ ਸਕਦੇ ਹੋ ਪਿੱਛੇ ਜਿੰਨੀਆਂ ਕੋ ਇਹ ਲੱਗੀਆਂ ਹੋਈਆਂ ਸਪਲਿੰਟਰਸ ਲੱਗੇ ਹੋਏ ਹੈ, ਇਹ ਉੱਥੇ ਅੰਦਰ ਸਨ, ਉਹ ਅੰਦਰ ਜਾ ਕਰਕੇ ਉਹਨਾਂ ਨੂੰ ਹਿੱਟ ਹੋਇਆ। ਔਰ ਇਹ ਰਾਈਟ ਸਾਈਡ ਤੇ ਜਿਹੜਾ ਤਿੰਨ ਵੱਡੇ ਵੱਡੇ ਸੱਤ ਇੰਚ ਜਿਹੜਾ ਕਹਿ ਲਓ ਲਗਭਗ ਉਹਨਾਂ ਦਾ ਸਾਈਜ਼ ਸੀ, ਉਹ ਵੱਡੇ ਵੱਡੇ ਸਪਲਿੰਟਰਸ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਇੱਥੋਂ ਫਾੜ ਕਰਕੇ ਅੰਦਰ ਛਾਤੀ ਦੇ ਅੰਦਰ ਘੁਸ ਗਏ ਤੇ ਇਵੇਂ ਉਹਨਾਂ ਦੀ ਔਨ ਸਪੌਟ he death ਹੋ ਗਈ। ਫਿਰ ਉੱਥੇ ਤੇ ਇਵਨ ਕਿ ਜਿਹੜਾ ਹੈ ਘਰ ਵਾਲੇ ਹੀ ਸਨ, ਕੋਈ ਚੱਕਣ ਵਾਲਾ ਵੀ ਨਹੀਂ ਸੀ ਤੇ ਉਸ ਵੇਲੇ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ, ਹਸਪੀਟਲ ਲੈ ਗਏ, ਲੇਕਿਨ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਔਨ ਸਪੌਟ ਡੈਥ ਹੋ ਗਈ ਹੈ। ਇਵੇਂ ਜਿਹੜਾ ਹੈ ਉਹ ਪੁੰਛ ਦੇ ਅੰਦਰ ਬਹੁਤ ਜਗ੍ਹਾ ਤੇ ਜਿਹੜਾ ਹੈ ਉਹ ਬੰਬਾਰਡਮੈਂਟ ਹੋਈ ਹੈ ਪਾਕਿਸਤਾਨ ਵੱਲੋਂ, ਜੋ ਸੱਤ ਤਰੀਕ ਨੂੰ, ਫਿਰ ਉਸ ਤੋਂ ਬਾਅਦ ਜਿਹੜਾ ਅੱਠ ਤੇ ਨੌ ਤਰੀਕ ਨੂੰ ਵੀ ਹੋਈ ਹੈ, ਲੇਕਿਨ ਸੱਤ ਤਰੀਕ ਨੂੰ ਹੀ ਜੋ ਨੁਕਸਾਨ ਮੇਜਰ ਨੁਕਸਾਨ ਜਿਹੜੇ ਹੋਏ ਸੱਤ ਤਰੀਕ ਨੂੰ, ਜਿਸ ਦੇ ਵਿੱਚ ਜਿਹੜਾ ਹੈ ਉਹ ਇਹ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਦੀ ਸ਼ਹਾਦਤ ਇੱਥੇ ਹੋਈ। ਉਸ ਤੋਂ ਬਾਅਦ ਇੱਕ ਵੀਰ ਜੀ ਸਾਡੇ, ਉਹਨਾਂ ਦਾ ਇਹ ਨਾਲ ਹੀ ਘਰ ਹੈ, ਉਹ ਵੀ ਇੱਥੇ ਹੀ ਖੜ੍ਹੇ ਸਨ, ਉਹਨਾਂ ਦਾ ਨਾਮ ਰਣਜੀਤ ਸਿੰਘ ਰਾਜੂ ਹੈ।
ਉਹ ਇੱਥੇ ਖੜ੍ਹੇ ਸਨ, ਉਹਨਾਂ ਦੇ ਵੀ ਔਨ ਸਪਾਟ ਉੱਥੇ ਹੀ ਜਿਹੜਾ ਹੈ ਉਹ ਵੀ ਡੈਥ ਹੋ ਗਈ ਜਿਹੜੇ ਬਾਹਰ ਖੜ੍ਹੇ ਸਨ। ਅਤੇ ਤੀਜਾ ਜਿਹੜਾ ਹੈ ਉਹ ਵੀਰ ਅਮਰਜੀਤ ਸਿੰਘ ਸੀ ਉੱਪਰ, ਉਹਨਾਂ ਦੇ ਘਰ ਦੇ ਕੋਲ ਵੀ, ਉਹਨਾਂ ਦੇ ਬਰਾਬਰ ਵੀ ਉੱਥੇ ਡਿੱਗਿਆ ਅਤੇ ਉਹਨਾਂ ਨੂੰ ਵੀ ਜਿਹੜਾ ਹੈ ਉਹ ਇੱਕ ਸਪਲਿੰਟਰ ਜਿਹੜਾ ਆ ਕਰਕੇ ਛਾਤੀ ਦੇ ਵਿੱਚ ਲੱਗਿਆ, ਉਹਨਾਂ ਦੀ ਵੀ ਉੱਥੇ ਹੀ ਮੌਤ ਹੋ ਗਈ। ਇਹ ਦੋ ਜਿਹੜੇ ਨੇ ਔਨ ਸਪਾਟ ਇੱਥੇ ਡੈਥ ਹੋਈ ਹੈ। ਇੱਕ ਵੀਰ ਇਹ ਰਣਜੀਤ ਸਿੰਘ ਜੀ ਰਾਜੂ ਜਿਨ੍ਹਾਂ ਨੂੰ ਕਹਿੰਦੇ ਸਨ, ਉਹ ਉਹ ਵੀ ਇੱਥੇ ਹੀ ਖੜ੍ਹੇ ਸੀ। ਤੁਸੀਂ ਇਹ ਸਪਲਿੰਟਰ ਵੇਖ ਸਕਦੇ ਹੋ, ਦੂਜੀ ਸਾਈਡ ਵੀ ਲੱਗੇ ਹੋਏ ਹੈ, ਉੱਥੇ ਹੀ ਉਹ ਔਨ ਸਪਾਟ ਡੈਥ ਹੋਈ ਹੈ। ਇੱਕ ਕੈਜੁਅਲਟੀ ਜਿਹੜੀ ਹੈ ਉਹ ਮੈਂਡਰ ਦੇ ਅੰਦਰ ਸਿੱਖ ਪਰਿਵਾਰ ਹੈ, ਉਹ ਇੱਕ ਬੀਬੀ ਜੀ ਸਨ, ਰੂਬੀ ਕੌਰ ਜੀ, ਉਹਨਾਂ ਦੀ ਉੱਥੇ ਡੈਥ ਹੋਈ ਹੈ।
ਟੋਟਲ ਕਿੰਨੇ ਪਰਿਵਾਰ ਸੀਗੇ?
ਸਰ ਟੋਟਲ ਜਿਹੜੇ ਸਿੱਖ ਪਰਿਵਾਰ ਨੇ ਉਹ ਟੋਟਲ ਜਿਹੜਾ ਹੈ ਉਹ ਚਾਰ ਪਰਿਵਾਰ ਸੀਗੇ। ਬਾਕੀ ਕੈਜੁਅਲਟੀਜ਼ ਜਿਹੜੀਆਂ ਨੇ ਉਹ ਅਜੇ ਇੱਕਦਮ ਕਲੀਅਰ ਨਹੀਂ, ਕੋਈ ਗਿਆਰਾਂ ਦੱਸ ਰਿਹਾ, ਕੋਈ ਬਾਰਾਂ ਦੱਸ ਰਿਹਾ, ਕੋਈ ਸਤਾਰਾਂ ਅਠਾਰਾਂ ਵੀ ਦੱਸ ਰਿਹਾ, ਉਹ ਹਜੇ ਕਲੀਅਰ ਨਹੀਂ ਨੇ।
ਜਿਸ ਵਕਤ ਇਹ ਜਿਹੜੀ ਦੁਰਘਟਨਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਪੁੰਛ ਏਰੀਆ ਪੂਰਾ ਖਾਲੀ ਹੋ ਜਾਂਦਾ ਹੈ।
ਜੀ, ਮੈਕਸੀਮਮ ਪਰਿਵਾਰ ਜਿਹੜੇ ਇੱਥੋਂ ਜਿਹੜਾ ਹੈ ਉਹ ਨਿਕਲ ਜਾਂਦੇ ਨੇ, ਨਿਕਲ ਜਾਂਦੇ ਨੇ ਇੱਥੋਂ ਚੱਲ ਜਾਂਦੇ ਨੇ, ਜੰਮੂ ਚੱਲ ਜਾਂਦੇ ਨੇ। ਆਪਣੇ ਜਿਹੜਾ ਹੈ ਆਪਣੇ ਲੈਵਲ 'ਤੇ ਹੀ ਲੋਕਾਂ ਨੇ ਜਿਹੜਾ ਇੱਥੋਂ ਭੱਜਣਾ ਸ਼ੁਰੂ ਕਰ ਦਿੱਤਾ, ਕਿਉਂਕਿ ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਕਹਿ ਲਈਏ ਸਰਕਾਰ ਵੱਲੋਂ ਪਹਿਲਾਂ ਜਿਹੜਾ ਉਹ ਕਿਤੇ ਵੀ ਜਿਹੜਾ ਉਹ ਹਮਲਾ ਹੁੰਦਾ ਹੈ ਜਾਂ ਕਿਤੇ ਵੀ ਅਸੀਂ ਕਹਿ ਲਈਏ ਕਿ ਕਿਤੇ ਅਟੈਕਿੰਗ ਹੋਤੀ ਹੈ ਤਾਂ ਅਟੈਕਿੰਗ ਤੋਂ ਪਹਿਲਾਂ ਡਿਫੈਂਸ ਹੁੰਦਾ ਹੈ। ਅਗਰ ਵਾਰ ਹੈ ਤਾਂ ਵਾਰ ਤੋਂ ਪਹਿਲਾਂ ਅਗਰ ਕਿਸੇ ਦੇ ਘਰ 'ਤੇ ਪੱਥਰ ਮਾਰੋਗੇ ਤਾਂ ਆਪਣਾ ਘਰ ਬਚਾਉਣਾ ਪਹਿਲਾਂ ਜਿਹੜਾ ਜ਼ਰੂਰੀ ਹੈ, ਅਤੇ ਉਹ ਨਹੀਂ ਕੀਤਾ ਗਿਆ। ਜਿਹੜਾ ਛੇ ਤਰੀਕ ਨੂੰ ਰਾਤ ਨੂੰ ਅਗਰ ਹਮਲਾ ਜਿਹੜਾ ਹੈ ਉਹ ਪਾਕਿਸਤਾਨ 'ਤੇ ਕੀਤਾ ਗਿਆ, ਅਤੇ ਇੱਥੇ ਪੁੰਛ ਦਾ ਜਿੰਨਾ ਕੋ ਬਾਰਡਰ ਹੈ ਇੱਥੇ ਕੋਈ ਏਅਰ ਡਿਫੈਂਸ ਸਿਸਟਮ ਨਹੀਂ ਲੱਗਿਆ ਹੋਇਆ, ਕੋਈ ਐਸ ਫੋਰ ਹੰਡਰਡ ਜਿਹੜੇ ਇੱਥੇ ਨਹੀਂ ਨੇ। ਲੇਕਿਨ ਇੱਥੇ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ ਕਿ ਇੱਥੋਂ ਜਿਹੜਾ ਪਾਕਿਸਤਾਨ ਦਾ ਗੋਲਾ ਇੱਥੇ ਆ ਕਰਕੇ ਸਿਟੀ ਦੇ ਵਿੱਚ ਜਾਂ ਸਿਟੀ ਦੀ ਪੈਰਾਫਰੀ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆ ਕਰਕੇ ਡਿੱਗੇਗਾ, ਉੱਥੇ ਜਿਹੜਾ ਨੁਕਸਾਨ ਹੋਵੇਗਾ ਉਸ ਦਾ ਕੋਈ ਜਿਹੜਾ ਹੈ ਉਹ ਇਸ ਦੇ ਬਾਰੇ 'ਚ ਕੋਈ ਪਰਵਾਹ ਜਿਹੜੀ ਹੈ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ, ਕੇਂਦਰ ਸਰਕਾਰ ਨੇ ਜਾਂ ਜਿਹੜਾ ਹੈ ਉਹ ਸਾਡੀ ਕਹਿ ਲਈਏ ਆਪਣਾ ਸਟੇਟ ਗੌਰਮੈਂਟ ਨੇ ਜਾਂ ਕਿਸੇ ਨੇ ਵੀ ਜਿਹੜਾ ਹੈ ਇਸ ਦੇ ਬਾਰੇ 'ਚ ਕੁਛ ਨਹੀਂ ਸੋਚਿਆ। ਅਤੇ ਉਹ ਆ ਕਰਕੇ ਜਿਹੜੇ ਗੋਲੇ ਇੱਥੇ ਆ ਕਰਕੇ ਡਿੱਗੇ ਨੇ, ਉਹ ਤੁਸੀਂ ਵੇਖ ਸਕਦੇ ਹੋ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਦਾ ਮਾਲੀ ਨੁਕਸਾਨ ਤੇ ਹੋਇਆ ਹੀ ਹੋਇਆ, ਸਭ ਤੋਂ ਵੱਡੀ ਗੱਲ ਹੈ ਕਿ ਜਾਨੀ ਨੁਕਸਾਨ ਹੋਇਆ, ਜਿਸ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਧੰਨਤਾ ਦੇ ਯੋਗ ਹੋ ਜੋ ਪਰਿਵਾਰ ਨੂੰ ਧੰਨਵਾਦੀ ਬਣਾਇਆ ਹੈ। ਇਸ ਦੁਖੀ ਸਮੇਂ ਦੇ ਵਿੱਚ ਪਰਿਵਾਰ ਦੇ ਨਾਲ ਢਾਰਸ ਬਣ ਕਰਕੇ ਖੜੇ ਹੋਏ ਹੋ। ਅੱਜ ਸੰਗਤ ਦਾ ਇਕੱਠ ਜਿਹੜਾ ਹੈ ਇਹ ਭਰਿਆ ਹੋਇਆ ਦੀਵਾਨ ਹਾਲ ਦੱਸਦਾ ਹੈ ਕਿ ਵੀਰ ਅਮਰੀਕ ਸਿੰਘ ਜੀ ਦਾ ਕਿਹੋ ਜਿਹਾ ਕਿਰਦਾਰ ਸੀ, ਪੰਥਕ ਉਹਨਾਂ ਦੀ ਕੀ ਕੰਟਰੀਬਿਊਸ਼ਨ ਸੀ ਅਤੇ ਸਮਾਜਿਕ ਕੰਟਰੀਬਿਊਸ਼ਨ ਉਹਨਾਂ ਦੀ ਕਿਵੇਂ ਦੀ ਸੀ। ਯਕੀਨ ਜਾਣਨਾ, ਕੋਈ ਵੀ ਵਿਅਕਤੀ ਜਿਹੜਾ ਹੈ ਭਾਵੇਂ ਉਹ ਕਿਸੇ ਵੀ ਕੰਮ ਦਾ ਨਾ ਹੋਵੇ, ਸਮਾਜ ਦੇ ਵਿੱਚ ਉਹਨੂੰ ਕਿਸੇ ਵੀ ਕੰਮ ਦਾ ਨਾ ਸਮਝਿਆ ਜਾਵੇ, ਉਹ ਵੀ ਅਗਰ ਕਿਤੇ ਅਕਾਲ ਚਲਾਣਾ ਕਰ ਜਾਂਦਾ ਹੈ ਤਾਂ ਪਰਿਵਾਰ ਨੂੰ ਉਸ ਦਾ ਵੀ ਬਹੁਤ ਵੱਡਾ ਦੁੱਖ, ਬਹੁਤ ਵੱਡਾ ਘਾਟਾ ਹੁੰਦਾ ਹੈ। ਲੇਕਿਨ ਜਦੋਂ ਇਹੋ ਜਿਹੇ ਵਿਅਕਤੀ ਜਿਨ੍ਹਾਂ ਦਾ ਸਮਾਜਿਕ ਕੰਟਰੀਬਿਊਸ਼ਨ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ ਜਾਂ ਧਾਰਮਿਕ ਕੰਟਰੀਬਿਊਸ਼ਨ ਬਹੁਤ ਵੱਡੀ ਹੁੰਦੀ ਹੈ, ਜਦੋਂ ਉਹ ਜਾਂਦੇ ਨੇ, ਯਕੀਨਨ ਫਿਰ ਆਪ ਜੀ ਸਾਰੀ ਸੰਗਤਾਂ ਦਾ ਇਕੱਠ ਜਿਹੜਾ ਹੈ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਦਰਸਾਉਂਦਾ ਹੈ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਖਾਸ ਤੌਰ ਤੇ ਜਿੰਨੀਆਂ ਵੀ ਆਰਗੇਨਾਈਜੇਸ਼ਨ ਸਾਡੇ ਕੋਲ ਪਹੁੰਚੀਆਂ ਨੇ। ਇੱਕ ਆਰਗੇਨਾਈਜੇਸ਼ਨ ਸਿੱਖਸ ਆਫ ਅਮਰੀਕਾ, ਲੁਧਿਆਣੇ ਤੋਂ ਸਾਡੇ ਕੋਲ ਸਪੈਸ਼ਲੀ ਜਿਹੜੇ ਸਾਡੇ ਕੋਲ ਪਹੁੰਚੇ ਨੇ ਚੇਅਰਮੈਨ ਡਾਕਟਰ ਜਸਦੀਪ ਸਿੰਘ ਜੀ ਜੱਸੀ ਔਰ ਕੋਆਰਡੀਨੇਟਰ ਵਰਿੰਦਰ ਸਿੰਘ ਜੀ, ਸਵੇਰੇ ਹੀ ਅਮਰੀਕਾ ਉਹਨਾਂ ਨੇ ਜਿਹੜਾ ਹੈ ਅਮਰੀਕਾ ਉਹਨਾਂ ਦੇ ਨਾਲ ਸਾਡੀ ਗੱਲ ਹੋਈ, ਜਿਨ੍ਹਾਂ ਨੇ ਇਹ ਐਸ਼ੋਰ ਕੀਤਾ, ਪਰਿਵਾਰ ਨੂੰ ਯਕੀਨ ਦਿਲਾਇਆ। ਮੈਂ ਇਸੇ ਦੇ ਨਾਲ ਆਪਣੀ ਸਤਿਕਾਰਯੋਗ ਭਰਜਾਈ ਜੀ ਜਿਹੜੇ ਉਹਨਾਂ ਨੂੰ ਵੀ ਸਟੇਜ ਤੇ ਬੁਲਾਵਾਂਗਾ। ਸੰਸਥਾ ਦੇ ਜੋ ਮੈਂਬਰ ਪਹੁੰਚੇ ਨੇ, ਉਹ ਜਿਹੜਾ ਹੈ ਉਹਨਾਂ ਨੂੰ ਸ਼ਰਧਾਂਜਲੀ ਵੀਰ ਅਮਰੀਕ ਸਿੰਘ ਜੀ ਨੂੰ ਦੇਣਗੇ ਇੱਕ ਚੈੱਕ ਰਾਹੀਂ। ਅਤੇ ਇਹਨਾਂ ਨੇ ਇਹ ਵੀ ਐਸ਼ੋਰ ਕੀਤਾ ਕਿ ਜੋ ਬੱਚੇ ਨੇ ਵੀਰ ਅਮਰੀਕ ਸਿੰਘ ਜੀ ਦੇ, ਉਹਨਾਂ ਦੀ ਐਜੂਕੇਸ਼ਨ ਜਿੱਥੇ ਵੀ ਜਿਸ ਸਕੂਲ ਦੇ ਵਿੱਚ, ਜਿਸ ਵਿਦਿਅਕ ਅਦਾਰੇ ਦੇ ਵਿੱਚ ਉਹ ਪੜ੍ਹਨਾ ਚਾਹਵਨ, ਜਦੋਂ ਤੱਕ ਉਹ ਪੜ੍ਹਨਾ ਚਾਹਵਨ, ਜਿਸ ਵੀ ਪ੍ਰਾਈਵੇਟ ਅਦਾਰੇ ਦੇ ਵਿੱਚ ਜਿੰਨੇ ਕੋ ਐਜੂਕੇਸ਼ਨ ਦਾ ਐਕਸਪੈਂਸ ਹੋਵੇਗਾ, ਖਰਚਾ ਹੋਵੇਗਾ, ਉਹ ਸਾਰਾ ਹੀ ਇਹ ਸੰਸਥਾ ਜਿਹੜੀ ਹੈ ਉਸ ਨੂੰ ਫੰਡ ਕਰੇਗੀ। ਕੁਰਬਾਨ ਜਾਈਏ ਐਸੇ ਪੰਥਕ ਸੋਚ ਵਾਲੇ, ਐਸੀ ਪੰਥਕ ਇਦਾਰੇ, ਐਸੇ ਪੰਥਕ ਵਿਚਾਰਧਾਰਾ ਵਾਲੇ ਜਿਹੜੇ ਇਦਾਰੇ ਨੇ, ਆਰਗੇਨਾਈਜੇਸ਼ਨਸ ਨੇ ਕਿ ਜਿਹੜੇ ਮਨੁੱਖਤਾ ਦੀ ਬਾਂਹ ਫੜਦੇ ਨੇ, ਇਸ ਤਰ੍ਹਾਂ ਖਾਸ ਕਰਕੇ ਪੀੜਤ ਜਿਹੜੇ ਪਰਿਵਾਰ ਨੇ ਉਹਨਾਂ ਦੀ ਬਾਂਹ ਫੜਨ ਦੇ ਲਈ ਜਿਹੜਾ ਹੈ ਉਹ ਯਤਨਸ਼ੀਲ ਹੋਏ ਨੇ। ਮੈਂ ਬੇਨਤੀ ਕਰਾਂ ਸਤਿਕਾਰਯੋਗ ਭਰਜਾਈ ਜਸਮੀਤ ਕੌਰ ਜੀ ਉਹ ਸਟੇਜ ਤੇ ਆ ਜਾਣਗੇ ਅਤੇ ਸਿੱਖਸ ਆਫ ਅਮਰੀਕਾ ਜੋ ਸਤਿਕਾਰਯੋਗ ਪਰਸੋਨੇਜ ਇੱਥੇ ਆਏ ਨੇ।